ਹਾਲੇਲੂਇਆ। ਪਾਪਾ ਜੀ, ਇਹ ਬ੍ਰਦਰ ਪਿੰਡ ਫਲੀਆਂ ਵਾਲੇ, ਜੋ ਕਿ ਜਲਾਲਾਬਾਦ ਦੇ ਨੇੜੇ ਹੈ, ਉੱਥੋਂ ਆ ਰਹੇ ਨੇ। ਤਾਂ ਇਹ ਬ੍ਰਦਰ ਦੱਸ ਰਹੇ ਨੇ, ਪਿਛਲੇ ਪੰਜ ਸਾਲ ਤੋਂ ਬ੍ਰਦਰ ਨਸ਼ੇ ਦੇ ਵਿੱਚ ਬਹੁਤ ਹੀ ਜ਼ਿਆਦਾ ਹੋ ਚੁੱਕੇ ਸਨ। ਤਾਂ ਇਹ ਬ੍ਰਦਰ ਦੱਸ ਰਹੇ ਨੇ, ਇਹ ਨਸ਼ੇ ਦੇ ਵਿੱਚ ਇੰਨੇ ਕੁ ਜ਼ਿਆਦਾ ਡੁੱਬ ਚੁੱਕੇ ਸਨ ਕਿ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਵੀ ਲਿਜਾਇਆ ਗਿਆ ਸੀ, ਪਰ ਉੱਥੋਂ ਵੀ ਇਹ ਭੱਜ ਆਏ ਸਨ। ਤਾਂ ਜਦੋਂ ਇਹਨਾਂ ਦੀ ਡਾਕਟਰਾਂ ਦੇ ਕੋਲੋਂ ਰਿਪੋਰਟ ਕਰਵਾਈ ਗਈ, ਤਾਂ ਡਾਕਟਰਾਂ ਨੇ ਕਈ ਬਿਮਾਰੀਆਂ ਦੱਸੀਆਂ ਸਨ, ਜਿਵੇਂ ਪੀਲੀਆ, ਏਡਜ਼ ਔਰ ਟਾਈਫਾਈਡ। ਤਾਂ ਡਾਕਟਰਾਂ ਦਾ ਕਹਿਣਾ ਸੀ ਕਿ ਹੁਣ ਇਹਨਾਂ ਨੂੰ ਘਰ ਲਿਜਾਓ ਔਰ ਇਹਨਾਂ ਦੀ ਸੇਵਾ ਹੈ ਜਿੰਨੀ ਤੁਸੀਂ ਕਰ ਸਕੋ। ਤਾਂ ਬ੍ਰਦਰ ਦੱਸ ਰਹੇ ਨੇ, ਇਹ ਬਿਲਕੁਲ ਹੀ ਉਮੀਦ ਖਤਮ ਕਰ ਚੁੱਕੇ ਸਨ। ਤਾਂ ਇਹਨਾਂ ਦੀ ਸਿਸਟਰ ਨੇ ਵਿਸ਼ਵਾਸ ਕੀਤਾ ਔਰ ਵੀਰਵਾਰ ਦੇ ਦਿਨ ਬ੍ਰਦਰ ਨੂੰ ਭਵਨ ਦੇ ਵਿੱਚ ਲੈ ਕੇ ਗਏ ਔਰ ਲੇ ਹੈਂਡ ਪ੍ਰਾਰਥਨਾ ਕਰਵਾਈ। ਤਾਂ ਇਹ ਬ੍ਰਦਰ ਦੱਸ ਰਹੇ ਨੇ, ਉਸੇ ਦਿਨ ਤੋਂ ਹੀ ਇਹਨਾਂ ਦੀ ਰਿਪੋਰਟਾਂ ਬਿਲਕੁਲ ਨਾਰਮਲ ਔਰ ਨਸ਼ੇ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਨੇ। ਹਾਲੇਲੂਇਆ।
ਤਾਰੀਫ ਕਰੋ ਜ਼ੋਰ ਸੇ, ਹਾਲੇਲੂਇਆ। ਮੈਂ ਕਹਿੰਦਾ ਤਾਰੀਫ ਛੋਟੀ ਹੈ, ਤਾਰੀਫ ਜ਼ੋਰ ਸੇ ਕਰੀਏ ਖੁਦਾ ਦੇ ਲਈ। ਮਤਲਬ ਕਿੰਨੀ ਦੇਰ ਤੋਂ ਨਸ਼ੇ ਦੇ ਕਰ ਰਹੇ ਸੀ ਤੁਸੀਂ? ਹਾਂਜੀ,
ਪੰਜ ਛੇ ਸਾਲ।
ਕੀ ਕੀ ਨਸ਼ਾ ਕਰਦੇ ਸੀ?
ਚਿੱਟੇ ਦਾ।
ਚਿੱਟੇ ਦਾ ਨਸ਼ਾ ਕਰਦੇ ਸੀ। ਤਾਰੀਫ ਕਰੋ ਜ਼ੋਰ ਸੇ। ਦੱਸ ਰਹੇ ਨੇ ਕਿ ਚਿੱਟੇ ਦਾ ਨਸ਼ਾ ਲਾਣਾ ਸੌਖਾ ਹੈ ਪਰ ਛੱਡਣਾ, ਪਰ ਯਹੋਵਾ ਪਰਮੇਸ਼ਰ ਸਭੋ ਕੁਝ ਹੈ। ਬੋਲੋ, ਸਭੋ ਕੁਝ ਹੈ। ਕਹਿੰਦਾ ਮਨੁੱਖ ਤੋਂ ਅਣਹੋਣਾ ਪਰ ਪਰਮੇਸ਼ਰ ਸਭ ਕੁਝ ਕਰ ਸਕਦਾ ਹੈ। ਪਰ ਜਦ ਅਸੀਂ ਖੁਦਾ ਦੇ ਉੱਪਰ ਵਿਸ਼ਵਾਸ ਕਰਦੇ ਹਾਂ ਕਿ ਸਾਡਾ ਯਹੋਵਾ ਪਰਮੇਸ਼ਰ ਸਭੋ ਕੁਝ ਕਰ ਸਕਦਾ, ਉਹ ਸਾਡੀ ਆਵਾਜ਼ ਨੂੰ ਸੁਣਦਾ ਹੈ, ਉਹ ਸਾਡੇ ਵੱਲ ਦੇਖਦਾ ਹੈ। ਜੇਕਰ ਅਸੀਂ ਇੱਕ ਕਦਮ ਆਉਂਦੇ ਹਾਂ ਤਾਂ ਸਾਡੇ ਕੋਲ ਦਸ ਕਦਮ ਆਉਂਦਾ ਹੈ। ਹਾਲੇਲੂਇਆ। ਹੁਣ ਦੱਸ ਰਹੇ ਨੇ ਕਿ ਜਦੋਂ ਹੀ ਅਸੀਂ ਵਿਸ਼ਵਾਸ ਕੀਤਾ, ਜਿੱਦਾਂ ਹੀ ਆ ਕੇ ਪ੍ਰਾਰਥਨਾ ਕਰਵਾਈ ਗਈ, ਰਿਪੋਰਟਾਂ ਵੀ ਨਾਰਮਲ ਹੋ ਚੁੱਕੀਆਂ ਨੇ, ਉਸ ਨਸ਼ੇ ਤੋਂ ਵੀ, ਬੋਲੋ, ਆਜ਼ਾਦ ਹੋ ਚੁੱਕੇ ਨੇ।
ਆਜ਼ਾਦ ਹੋ ਚੁੱਕੇ।
ਯੈਸ, ਆਮੀਨ, ਹਾਲੇਲੂਇਆ। ਜ਼ੋਰ ਸੇ ਇੱਕ ਵਾਰੀ ਫਿਰ ਤਾਰੀਫ ਕਰਦੇ ਪਰਮੇਸ਼ਰ ਦੇ ਲਈ। ਆਓ ਅੱਗੇ ਗਵਾਹੀ ਸੁਣਾਂਗੇ, ਤੁਸੀਂ ਬਲੈਸ ਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ।